ਪੰਚਾਇਤੀ ਚੋਣਾਂ ਦੇ ਕਾਰਨ ਕਾਨੂੰਨ ਵਿਵਸਥਾ ਨੂੰ ਬਣਾਈ ਰੱਖਣ ਦੇ ਲਈ ਲੁਧਿਆਣਾ ਕਮਿਸ਼ਨਰੇਟ ਪੁਲਿਸ ਨੇ ਇੱਕ ਪਲਾਨ ਤਿਆਰ ਕੀਤਾ ਹੈ, ਜਿਸ ਦੇ ਤਹਿਤ ਪੂਰੇ ਸ਼ਹਿਰ ਦੇ ਵਿੱਚ ਸਪੈਸ਼ਲ ਨਾਕਾਬੰਦੀ ਕੀਤੀ ਜਾ ਰਹੀ ਹੈ। ਚਾਰੇ ਜ਼ੋਨਾਂ ਦੇ ਵਿੱਚ ਪੂਰੇ ਸ਼ਹਿਰ ਨੂੰ ਵੰਡ ਕੇ ਏਡੀਸੀਪੀ ਅਤੇ ਏਸੀਪੀ ਰੈਂਕ ਦੇ ਅਧਿਕਾਰੀਆਂ ਨੂੰ ਨਿਗਰਾਨੀ ਰੱਖਣ ਦੇ ਲਈ ਕਿਹਾ ਗਿਆ ਹੈ। ਇਸ ਦੇ ਨਾਲ ਹੀ ਨਾਕਾਬੰਦੀ ਤੇ ਮੌਜੂਦ ਟੀਮਾਂ ਆਪਣੀ ਆਪਣੀ ਲੋਕੇਸ਼ਨ ਅਤੇ ਫੋਟੋ ਅਧਿਕਾਰੀਆਂ ਨੂੰ WhatsApp ਤੇ ਭੇਜਣਗੀਆਂ, ਤਾਂ ਜੋ ਕੋਈ ਵੀ ਜਿਹੜਾ ਮੁਲਾਜ਼ਮ ਹੈ, ਪੁਲਿਸ ਮੁਲਾਜ਼ਮ, ਨਾਕਾਬੰਦੀ ਨੂੰ ਛੱਡ ਕੇ ਕਿਤੇ ਨਾ ਜਾ ਸਕੇ। ਅਸਲ ਦੇ ਵਿੱਚ ਪੰਚਾਇਤ ਚੋਣ ਨੂੰ ਲੈ ਕੇ ਜਿੱਥੇ ਪੂਰੇ ਪੰਜਾਬ ਦੇ ਵਿੱਚ ਸਿਆਸਤ ਗਰਮਾਈ ਹੋਈ ਹੈ, ਉੱਥੇ ਹੀ ਚੋਣ ਕਮਿਸ਼ਨ ਦੇ ਹੁਕਮ ਤੇ ਪੰਜਾਬ ਪੁਲਿਸ ਨੇ ਸੁਰੱਖਿਆ ਸੰਬੰਧੀ ਪੂਰੀਆਂ ਤਿਆਰੀਆਂ ਜਿਹੜੀਆਂ ਉਹ ਕੱਸ ਲਈਆਂ ਨੇ। ਮਹਾਨਗਰ ਦੀ ਗੱਲ ਕੀਤੀ ਜਾਵੇ ਤਾਂ ਨਗਰ ਨਿਗਮ ਨੇ ਦੇ ਪਚਾਨਵੇਂ ਵਾਰਡਾਂ ਤੋਂ ਇਲਾਵਾ ਕਈ ਪੇਂਡੂ ਇਲਾਕੇ ਵੀ ਨੇ ਜਿੱਥੇ ਪੰਚਾਂ ਅਤੇ ਸਰਪੰਚਾਂ ਦੀ ਚੋਣ ਹੁੰਦੀ ਹੈ। ਥਾਣਾ ਬਸਤੀ ਜੋਧੇਵਾਲ, ਸਲੇਮ ਟਾਬਰੀ, ਥਾਣਾ ਸਦਰ, ਥਾਣਾ ਮਿਹਰਬਾਨ, ਥਾਣਾ ਸਾਹਨੇਵਾਲ, ਥਾਣਾ ਡੇਹਲੋਂ, ਥਾਣਾ ਸਰਾਭਾ ਨਗਰ ਅਤੇ ਥਾਣਾ ਪੀਏਯੂ, ਥਾਣਾ ਲਾਡੋਵਾਲ, ਥਾਣਾ ਹੈਬੋਵਾਲ, ਥਾਣਾ ਫੋਕਲ ਪੁਆਇੰਟ ਜਮਾਲਪੁਰ, ਥਾਣਾ ਕੁੰਮ ਕਲਾਂ ਅਤੇ ਥਾਣਾ ਟਿੱਬਾ ਨੂੰ ਹਦਾਇਤਾਂ ਕਰ ਦਿੱਤੀਆਂ ਨੇ। ਪੁਲਿਸ ਨੇ ਮਹਾਨਗਰ ਨੂੰ ਚਾਰ ਜ਼ੋਨਾਂ ਦੇ ਵਿੱਚ ਵੰਡਿਆ ਔਰ ਹਰ ਏਡੀਸੀਪੀ ਅਤੇ ਏਸੀਪੀ ਦੀ ਅਗਵਾਈ ਵਿੱਚ ਥਾਣਾ ਮੁਖੀ ਦੀ ਨਿਗਰਾਨੀ ਹੇਠ ਨਾਕਾਬੰਦੀ ਹੋਵੇਗੀ, ਜਿੱਥੋਂ ਜਿੱਥੇ ਕਿ ਉੱਥੇ ਗੁਜ਼ਰਨ ਵਾਲੇ ਹਰ ਵਾਹਨ ਦੀ ਜਿਹੜੀ ਤਲਾਸ਼ੀ ਆ ਉਹ ਲਈ ਜਾਵੇਗੀ। ਇਸ ਦਾ ਬਕਾਇਦਾ ਵੀਡੀਓ ਵੀ ਜਿਹੜਾ ਬਣਾਉਣ ਦੇ ਹੁਕਮ ਜਾਰੀ ਕੀਤੇ ਗਏ ਨੇ। ਪੁਲਿਸ ਨੂੰ ਪੁਲਿਸ ਟੀਮ ਨੂੰ ਰੱਸੀ ਦੇ ਨਾਲ-ਨਾਲ ਡਰੈਗਨ ਲਾਈਟ ਅਤੇ ਵੀਡੀਓ ਕੈਮਰੇ ਦਾ ਇੰਤਜ਼ਾਮ ਵੀ ਖੁਦ ਹੀ ਕਰਨਾ ਪਵੇਗਾ, ਜਿਸ ਤੋਂ ਬਾਅਦ ਪੁਲਿਸ ਨੇ ਇਸ ਦੀ ਤਿਆਰੀ ਕਰ ਲਈ ਹੈ। ਪੁਲਿਸ ਨੇ ਹਰ ਥਾਣੇ ਦੇ ਵਿੱਚ ਵੱਖ-ਵੱਖ ਇਲਾਕਿਆਂ ਦੀ ਨਾਕਾਬੰਦੀ ਕੀਤੀ ਹੈ ਔਰ ਏਡੀਸੀਪੀ ਵਨ ਦੀ ਅਗਵਾਈ ਦੇ ਵਿੱਚ ਬਸਤੀ ਜੋਧੇਵਾਲ, ਕੋਕੋਵਾਲ ਸਕੂਲ ਦੇ ਕੋਲ, ਫਾਬੜਾ ਸਕੂਲ ਕੋਲ, ਥਾਣਾ ਸਲੇਮ ਟਾਬਰੀ ਪੁਲਿਸ ਜਲੰਧਰ ਬਾਈਪਾਸ ਦੇ ਨੇੜੇ ਪਿੰਡ ਭੱਟੀਆਂ ਸਥਿਤ ਡਾਕਟਰ ਅੰਬੇਦਕਰ ਅੰਬੇਦਕਰ ਭਵਨ ਚੌਂਕ, ਬਹਾਦਰ ਕੇ ਰੋਡ ਸਥਿਤ ਉਦਯੋਗ ਚੌਂਕ ਦੇ ਵਿਖੇ ਨਾਕਾਬੰਦੀ ਕਰੇਗੀ। ਇਸ ਦੇ ਨਾਲ ਹੀ ਏਡੀਸੀਪੀ ਦੋ ਦੀ ਅਗਵਾਈ ਦੇ ਵਿੱਚ ਥਾਣਾ ਸਦਰ ਦੀ ਪੁਲਿਸ ਪੱਖੋਵਾਲ ਰੋਡ ਸਥਿਤ ਲਲਤੋਂ ਚੌਂਕ, ਧਾਂਦਰਾ ਰੋਡ ਸਥਿਤੀ ਸਿਟੀ ਇਨਕਲੇਵ, ਪੀਪੀ ਮਰਾਡੋ ਦੇ ਸਾਹਮਣੇ ਪੱਖੋਵਾਲ ਰੋਡ ਤੇ ਸਥਿਤ ਪੀਬੀ ਸੱਤ ਚੌਂਕ ਦੇ ਵਿੱਚ ਨਾਕਾਬੰਦੀ ਕਰੇਗੀ। ਇਸ ਤੋਂ ਇਲਾਵਾ ਥਾਣਾ ਸਾਹਨੇਵਾਲ ਦੀ ਪੁਲਿਸ ਸਾਹਨੇਵਾਲ ਚੌਂਕ, ਅਤਰਸਰ ਸਾਹਿਬ ਗੁਰਦੁਆਰਾ ਸਾਹਿਬ ਦੇ ਸਾਹਮਣੇ ਨਾਕਾਬੰਦੀ ਕਰੇਗੀ। ਡੀਸੀਪੀ ਹੈਡ ਹੈੱਡਕੁਆਰਟਰ ਜਸਕਰਨਜੀਤ ਸਿੰਘ ਤੇਜਾ ਨੇ ਕਿਹਾ ਹੈ ਕਿ ਸ਼ਹਿਰ ਦੇ ਵਿੱਚ ਕਾਨੂੰਨ ਵਿਵਸਥਾ ਬਣਾਈ ਰੱਖਣ ਦੇ ਲਈ ਪੁਲਿਸ ਪੂਰੀ ਤਰ੍ਹਾਂ ਵਚਨਬੱਧ ਹੈ। ਪਹਿਲਾਂ ਤੋਂ ਹੀ ਪੁਲਿਸ ਸ਼ਹਿਰ ਦੇ ਵਿੱਚ ਨਾਕਾਬੰਦੀ ਕਰਦੀ ਆ ਰਹੀ ਹੈ, ਪਰ ਪੰਚਾਇਤੀ ਚੋਣਾਂ ਅਤੇ ਤਿਉਹਾਰੀ ਸੀਜ਼ਨ ਦੇ ਕਾਰਨ ਪੁਲਿਸ ਵੱਲੋਂ ਸਪੈਸ਼ਲ ਨਾਕਾਬੰਦੀ ਕੀਤੀ ਜਾ ਰਹੀ ਹੈ, ਜੋ ਕਿ ਆਉਣ ਵਾਲੇ ਸਾਰੇ ਵਾਹਨਾਂ ਦੀ ਚੈਕਿੰਗ ਕਰੇਗੀ ਅਤੇ ਪੁਲਿਸ ਅਧਿਕਾਰੀ ਖੁਦ ਇਹਨਾਂ ਨਾਕਾਬੰਦੀ ਤੇ ਜਿਹੜਾ ਨਜ਼ਰ ਰੱਖਣਗੇ।